ਸਿੰਘ ਹੈ। ਅਕਾਲ ਪੁਰਖ ਦੀ ਅਗੰਮੀ ਵਡਿਆਈ ਨਾਲ ਜਿਹੜਾ ਮੁਜੱਸਮਾ ਤਿਆਰ ਹੋਇਆ ਹੈ, ਜਿਸ ਮੁਜੱਸਮੇ ਨੂੰ, ਸਰੀਰ ਨੂੰ ਅਕਾਲ ਪੁਰਖ ਨੇ ਆਪ ਧਾਰਿਆ ਹੈ, ਉਸ ਮੁਜੱਸਮੇ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਕਹਿੰਦੇ ਉਹ ਜਿਹੜਾ ਗੁਰੂ ਗੋਬਿੰਦ ਸਿੰਘ ਹੈ ਨਾ, ਉਹਦੀ ਸ਼ਰਨ ਆਉਣ ਵਾਲਾ ਇਨਸਾਨ ਨਿਰਭਉ ਹੋ ਉੱਠਦਾ ਹੈ। ਉਹਨੂੰ ਵਿਕਾਰਾਂ ਦਾ, ਰੋਗਾਂ ਦਾ, ਸੋਗਾਂ ਦਾ ਭੈ ਨਹੀਂ ਰਹਿੰਦਾ। ਦਿਲਮ ਦਿਲ ਨੂੰ ਕਿਹਾ ਜਾਂਦਾ ਫਾਰਸੀ ਵਿੱਚ। ਕਹਿੰਦੇ ਉਹਦੇ ਦਿਲ ਵਿੱਚ, ਸਬਕ ਤੋਂ ਭਾਵ ਹੈ ਸਿੱਖਿਆ, ਆਮਦ ਤੋਂ ਮਤਲਬ ਆਈ ਹੈ ਵੀ ਗੁਰੂ ਪਰਮੇਸ਼ਰ ਦਾ ਸਵਰੂਪ ਹੈ ਔਰ ਜਿਹੜਾ ਉਸ ਦੀ ਸ਼ਰਨ ਰਵੇਗਾ, ਉਸ ਨੂੰ ਕਿਸੇ ਦਾ ਭੈ ਨਹੀਂ ਰਵੇਗਾ। ਬਾਣੀ ਦਾ ਇੱਕ ਫਰਮਾਨ ਹੈ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣਹਾਰਾ। Guru is the doer, Guru is the creator. ਗੁਰੂ ਖੁਦਾਇਆ ਹੈ, ਪਰਮਾਤਮਾ ਦੀਆਂ ਸਮੁੱਚੀਆਂ ਅਜ਼ਮਤਾਂ ਦਾ ਮਾਲਕ ਹੈ, ਉਸ ਦਾ ਸਰਗੁਣ ਸਰੂਪ ਹੈ ਜੋ ਦੁਨੀਆ ਤੇ ਆਇਆ ਹੈ। ਤੇ ਜਿਹੜੇ ਗੁਰੂ ਦੇ ਮਹਿਲ ਨੇ, ਹੁਣ ਪਰਮੇਸ਼ਵਰ ਦਾ ਸਵਰੂਪ ਹੈ ਗੁਰੂ, ਤੇ ਉਹਦੇ ਨਾਲ ਸੰਬੰਧ ਜਿਸ ਦਾ ਜੁੜੇਗਾ, ਉਹ ਵੀ ਤੇ ਅਗੰਮੀ ਬਰਕਤਾਂ ਦਾ ਕੋਈ ਮਾਲਕ ਹੋਵੇਗਾ ਤੇ ਗੁਰੂ ਦੇ ਮਹਿਲ ਬਣਨ ਦਾ ਸੁਭਾਗ ਪ੍ਰਾਪਤ ਹੋਵੇਗਾ। ਗੁਰੂ ਪਰਮੇਸ਼ਰ ਉਸ ਨੂੰ ਹੀ ਖਸਮ ਮਿਲੇਗਾ ਜਿਹਦੀ ਕੋਈ ਬੰਦਗੀ ਹੈ, ਜਿਸ ਦੀ ਕੋਈ ਇਬਾਦਤ ਹੈ।